ਬਿਲਕੁਲ ਹਜੂਪਾ ਜੀ, ਜਿਹੜੀ ਟਰੱਕਿੰਗ ਨੂੰ ਸਿਚੁਏਸ਼ਨ ਇਸ ਵੇਲੇ ਹੈਗੀ ਆ, ਜਿਉਂ ਦੀ ਤਿਉਂ ਹੈਗੀ ਆ। ਔਰ ਇਹ ਜਿਹੜਾ ਕਾਫੀ ਕਹਿੰਦੇ ਹੁੰਦੇ ਆ ਵੀ ਆਪਾਂ ਬਾਰ-ਬਾਰ ਉਹੀ ਗੱਲ ਹਰ ਵੀਕ ਆਲਮੋਸਟ ਕਰਦੇ ਆ, ਪਰ ਸਿਚੁਏਸ਼ਨ ਜਿਹੜੀ ਇਸ ਵੇਲੇ ਹੈਗੀ ਆ ਲੌਂਗ ਟਰਮ ਬਣਦੀ ਜਾ ਰਹੀ ਆ ਔਰ ਬੜੇ ਚਿਰ ਤੋਂ ਲੌਂਗ ਟਰਮ ਚੱਲ ਰਹੀ ਹੈਗੀ ਆ। ਆਹ ਸਾਲ ਸੋਚਿਆ ਸੀਗਾ ਕਿ ਕਾਫੀ ਫਰਕ ਪੈਣ ਦੀ ਆਸ ਲੱਗਦੀ ਸੀ ਇਲੈਕਸ਼ਨ ਕਰਕੇ, ਪਰ ਲੁੱਕ ਲਾਈਕ ਕਿ ਇਹ ਜਿਹੜੀ ਚੀਜ਼ ਆ ਉਹ ਚੀਜ਼ ਨਹੀਂ ਹੋ ਰਹੀ ਜਿਹੜੀ ਆਪਾਂ ਸੋਚ ਰਹੇ ਸੀਗੇ। ਬਾਕੀ ਪ੍ਰੋਬਲਮ ਹੈਗੀ ਆ ਕਿ ਕਈ ਚੀਜ਼ਾਂ ਹੋਰ ਜਿਹੜੀਆਂ ਇਸ ਵੇਲੇ ਆ ਰਹੀਆਂ ਹੈਗੀਆਂ, ਜਿਹੜੇ SBA ਦੇ ਡਿਜ਼ਾਸਟਰ ਲੋਨ ਸੀਗੇ ਉਹ ਵੀ ਪੌਪ ਅਪ ਹੋ ਰਹੇ ਆ ਕੈਰੀਅਰਸ ਲਈ, because ਉਹਨਾਂ ਦਾ ਵੀ ਟਾਈਮ ਆ ਰਿਹਾ ਹੈਗਾ to start paying it back. ਤੇ ਉਹਦੇ ਲਈ ਵੀ ਜਿਹੜੇ ਕੈਰੀਅਰਸ ਹੈਗੇ ਆ ਇਸ ਵੇਲੇ ਕਾਫੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਪਰੇਸ਼ਾਨੀ ਜਿਹੜੀ ਆ ਹੋ ਸਕਦੀ ਆ। ਆਲਮੋਸਟ ਤੇ 4,19,500 ਕੰਪਨੀ ਜਿਹੜੀਆਂ ਟਰਾਂਸਪੋਰਟੇਸ਼ਨ ਤੇ ਵੇਅਰ ਹਾਊਸਿੰਗ ਆ, ਉਹਨਾਂ ਨੂੰ ਰਾਉਂਡ ਅਬਾਊਟ 37 ਬਿਲੀਅਨ ਡਾਲਰ ਜਿਹੜਾ ਉਹ ਗਿਆ ਆ। ਸੋ ਇਹ ਜਿਹੜਾ ਮਨੀ ਹੈਗੀ ਆ ਐਵਰੇਜ ਆਊਟ ਕੋਈ 88,000 ਦੇ ਕਰੀਬ ਬਣਦੀ ਆ, ਪਰ ਡੈਫੀਨੇਟਲੀ ਇਹ ਜਿਹੜੀ ਮਨੀ ਹੈਗੀ ਆ ਪੇ ਬੈਕ ਕਰਨੀ ਪੈਣੀ ਆ। ਸੋ ਉਹਦੀਆਂ ਵੀ ਡੇਟ ਜਿਹੜੀਆਂ ਆ ਰਹੀਆਂ ਹੈਗੀਆਂ। ਔਰ ਜਿਹੜੇ ਹਿਸਾਬ ਦੇ ਨਾਲ ਮਾਰਕੀਟ ਦੇ ਵਿੱਚ ਇਸ ਵੇਲੇ ਸਿਚੁਏਸ਼ਨ ਹੈਗੀ ਆ, ਮਾਰਕੀਟ ਦੇ ਵਿੱਚ ਸਿਚੁਏਸ਼ਨ ਤਾਂ ਇਹ ਆ ਕਿ ਤੁਸੀਂ ਆਪਣੇ ਜਿਹੜੇ ਡੇ ਟੂ ਡੇ ਐਕਸਪੈਂਸ ਆ ਉਹ ਹੀ ਨਹੀਂ ਪੂਰੇ ਕਰ ਪਾ ਰਹੇ, ਤੇ ਲੋਨ ਪੇ ਬੈਕ ਦੀ ਤਾਂ ਗੱਲ ਹੀ ਛੱਡੋ। ਸੋ
ਜੀ।
ਇਸ ਵੇਲੇ ਗੱਲ ਇਹੋ ਹੀ ਆ ਕਿ because of that money maybe ਜਿਹੜੀਆਂ ਕੰਪਨੀਜ਼ ਆ ਉਹ ਲਿੰਗਰ ਕਰ ਰਹੀਆਂ ਜਾਂ ਲੌਂਗ ਜੇ ਐਗਜ਼ਿਸਟ ਕਰ ਰਹੀਆਂ, because money ਕੋਲ ਸੀਗੀ ਜਿਹੜੀ ਲੋਨ ਵਾਲੀ ਉਹ ਯੂਜ਼ ਹੋ ਰਹੀ ਹੈ ਜਾਂ ਕਿੱਦਾਂ ਹੋ ਰਹੀ ਹੈ। ਠੀਕ ਆ, ਕੁਛ ਇੱਕ ਲੋਕਾਂ ਨੇ ਤਾਂ ਉਹਨੂੰ ਮਿਸਯੂਜ਼ ਕੀਤਾ, ਪਰ ਕਾਫੀ ਲੋਕੀ ਸਿਆਣੇ ਵੀ ਹੈਗੇ, ਉਹਨਾਂ ਨੇ ਜਿਨ੍ਹਾਂ ਨੇ ਸੇਵ ਕਰਕੇ ਰੱਖੇ ਸੀਗੇ ਉਹ ਜਾਂ ਰੇਨੀ ਸੀਜ਼ਨ ਲਈ ਰੱਖੇ, ਉਹ ਯੂਜ਼ ਕਰ ਰਹੇ ਆ। ਉਹਦੇ ਨਾਲ ਕੀ ਹੋ ਰਿਹਾ ਕਿ ਇਕਾਨਮੀ ਇਹਦੇ ਵਿੱਚ ਟਰੱਕਿੰਗ ਦੇ ਵਿੱਚ ਜਿਹੜੀ ਕਪੈਸਿਟੀ ਹੈਗੀ ਆ ਉਹ ਸਟਿਲ ਲਿੰਗਰ ਔਨ ਕਰ ਰਹੀ ਹੈਗੀ ਆ, people they are still holding on to it. So ਉਹਦੇ ਕਰਕੇ ਵੀ ਬਹੁਤ ਵੱਡੇ ਰੀਜ਼ਨ ਹੈਗੇ ਆ ਔਰ ਹੋਰ ਕਈ ਰੀਜ਼ਨ ਹੈਗੇ ਆ। ਜਸਟ ਇੱਕ ਸਿਰਫ ਇਹ ਨਹੀਂਗਾ, ਇੱਕ ਹੋਰ ਬੜਾ ਵੱਡਾ ਰੀਜ਼ਨ ਹੈਗਾ, ਮੈਂ ਲੇਟਲੀ ਸਟੱਡੀ ਕਰ ਰਿਹਾ ਸੀਗਾ ਔਰ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਟੈਕਨੋਲੋਜੀ ਆ, ਟੈਕਨੋਲੋਜੀ ਐਫੀਸ਼ੀਐਂਟ ਦਿਨ ਪਰ ਦਿਨ, ਦਿਨ ਪਰ ਦਿਨ ਹੋਰ ਐਫੀਸ਼ੀਐਂਟ ਹੋਈ ਜਾਂਦੀ ਆ। ਔਰ ਉਹਦੇ ਨਾਲ ਦੇਖੋ ਪਹਿਲਾਂ ਕਿੰਨੇ ਟਰੱਕ ਜਿਹੜੇ ਸੀਗੇ ਸੜਕ ਤੇ ਖਾਲੀ ਚੱਲਦੇ ਸੀਗੇ ਲੋਡ ਦੇਖਣ ਵਾਸਤੇ, ਲੋਡ ਚੱਕਣ ਵਾਸਤੇ, ਤੇ ਹੁਣ ਟੈਕਨੋਲੋਜੀ ਦੇ ਕਰਕੇ ਉਹ ਜਿਹੜੀ ਐਮਟੀ ਟਰੱਕ ਸੀਗੇ, ਜਿਹੜੇ ਐਮਟੀ ਮਾਈਲਸ ਸੀਗੇ, ਉਹ ਬਹੁਤ ਘਟ ਰਹੇ ਹੈਗੇ ਆ। ਸੋ ਉਹਦੇ ਕਰਕੇ ਵੀ ਜਿਹੜੇ ਟਰੱਕ ਆ ਅਵੇਲੇਬਿਲਿਟੀ ਦਿਖ ਰਹੀ ਹੈਗੀ ਆ ਔਰ ਉਹਨੂੰ ਯੂਜ਼ ਹੋ ਰਹੀ ਆ। ਇਹ 3-4, 2-3 ਸਾਲ ਪਹਿਲਾਂ ਇਹ ਬਹੁਤ ਵੱਡਾ ਕੁਐਸਚਨ ਉੱਠਿਆ ਸੀਗਾ ਕਿ ਜਿਹੜੇ ਟਰੱਕਸ ਹੈਗੇ ਆ, ਔਰ ਮੈਂ ਇਹ ਅਫਰਮ ਕਰਦਾ ਕਿ ਜਦੋਂ ਮੈਂ ਵੀ ਟਰੱਕ ਚਲਾਉਂਦਾ ਸੀਗਾ, ਡੈਡ ਹੈਡ ਮਾਈਲ ਜਿਹੜੇ ਆ ਬਹੁਤ ਪੈਂਦੇ ਹੁੰਦੇ ਸੀਗੇ ਕਿ ਤੁਸੀਂ 400 ਮੀਲ ਡੈਡ ਹੈਡ ਗਏ ਕਰਕੇ, 300 ਮੀਲ ਡੈਡ ਹੈਡ ਕਰਕੇ ਗਏ ਲੋਡ ਚੱਕਣ। ਹੁਣ ਟੈਕਨੋਲੋਜੀ ਜਿਹੜੀ ਆ ਉਹ ਉਸ ਚੀਜ਼ ਨੂੰ ਬਹੁਤ ਘਟਾ ਰਹੀ ਹੈਗੀ ਆ। ਜਿਹੜੇ ਡੈਡ ਹੈਡ ਮੀਲ ਆ ਜਾਂ ਐਮਟੀ ਮਾਈਲਸ ਆ, ਬਹੁਤ ਘਟ ਰਹੇ ਆ। ਟਰੱਕਾਂ ਦੇ ਵਿੱਚ ਜਿਹੜਾ ਸਮਾਨ ਹੈਗਾ ਉਹ ਜਗ੍ਹਾ ਨੂੰ ਯੂਟਿਲਾਈਜ਼ ਕੀਤਾ ਜਾ ਰਿਹਾ। ਸੋ ਉਹਦੇ ਕਰਕੇ ਵੀ ਜਿਹੜਾ ਫਰੇਟ ਆ ਉਹ ਲੱਗ ਰਿਹਾ ਵੀ ਜਿੱਦਾਂ ਘੱਟ ਆ, ਠੀਕ ਹੈ ਨਾ? ਸੋ ਕਈ ਫੈਕਟਰਸ ਹੈਗੇ ਆ ਜਿਹੜੇ ਆਪਾਂ ਨੂੰ ਮਹਿਸੂਸ ਨਹੀਂ ਹੋ ਰਹੇ ਔਰ ਜਿਹੜੇ ਆਪਾਂ ਨੂੰ, ਔਰ ਜਿਹੜੀ ਇੱਕ ਹੋਰ ਜਿਹੜਾ ਫੈਕਟਰ ਬੜਾ ਵੱਡਾ ਵਿੱਚ ਕੰਮ ਕਰ ਰਿਹਾ ਹੈਗਾ, ਉਹ expansion of broker community.
ਹੂੰ ਹੂੰ
Broker community ਬਹੁਤ ਐਕਸਪੈਂਡ ਕੀਤੀ ਹੈਗੀ ਆ ਪਿਛਲੇ 3 ਸਾਲਾਂ ਦੇ ਵਿੱਚ। ਜਿੱਦਾਂ ਆਪਾਂ ਕਹਿੰਦੇ ਨਾ ਟਰੱਕਿੰਗ ਕੰਪਨੀਆਂ ਬਹੁਤ ਖੁੱਲੀਆਂ ਹੈਗੀਆਂ, ਬ੍ਰੋਕਰ ਆਲਮੋਸਟ ਡਬਲ ਹੋ ਗਏ ਹੈਗੇ ਆ।
ਜੀ ਜੀ ਬਿਲਕੁਲ। ਹੂੰ ਹੂੰ
ਉਹਦੇ ਨਾਲ ਵੀ ਜਿਹੜੇ ਬ੍ਰੋਕਰਸ ਆ ਨਾ, ਬ੍ਰੋਕਰਸ ਵੀ ਉਸੇ ਹੀ ਲਾਈਨ 'ਚ ਲੱਗ ਕੇ ਜਿੱਥੇ ਟਰੱਕਿੰਗ ਕੰਪਨੀ ਆਪਣਾ ਫਰੇਟ ਸ਼ਿਪਰ ਕੋਲੋਂ ਟਰਾਈ ਕਰ ਰਹੀ ਹੈ ਲੈਣ ਦੀ, ਉੱਥੇ ਨਾਲ ਬ੍ਰੋਕਰ ਵੀ ਕਰ ਰਿਹਾ ਹੈ ਔਰ ਬ੍ਰੋਕਰ ਨੇ ਫਿਰ ਆਪਣਾ ਸ਼ੇਅਰ ਰੱਖ ਕੇ ਫਿਰ ਹੀ ਅੱਗੇ ਛੋਟੀ ਟਰੱਕਿੰਗ ਕੰਪਨੀ ਨੂੰ ਦੇਣਾ ਹੈਗਾ। ਤਾਂ ਉਹ ਅਲਟੀਮੇਟਲੀ ਤੁਹਾਡਾ ਜਿਹੜਾ ਸ਼ੇਅਰ ਆ ਉਹ ਘਟੀ ਜਾ ਰਿਹਾ ਹੈਗਾ, ਤੁਹਾਡਾ ਜਿਹੜੀ ਰੈਵਨਿਊ ਹੈਗਾ ਘਟੀ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ ਵਰਕਆਊਟ ਕਰੀਏ, not just ਕਿ ਲੋਡ ਘੱਟ ਆ, ਲੋਡ ਘੱਟ ਨਹੀਂ ਗੇ, ਲੋਡ ਬਥੇਰੇ ਆ, ਸਭ ਕੁਝ ਹੈਗਾ, ਪਰ ਕਾਸਟ ਜਿਹੜੀ ਆ ਉਹ ਵਧੀ ਆ ਤੇ ਜਿਹੜੀ ਆਪਣੀ ਪੇ ਆਊਟ ਆ ਉਹ ਘਟਿਆ ਹੈਗਾ, because capacity ਜ਼ਿਆਦਾ ਕਰਕੇ ਕਹਿ ਲਓ, ਟੈਕਨੋਲੋਜੀ ਦੀ ਐਫੀਸ਼ੀਐਂਸੀ ਕਰਕੇ ਕਹਿ ਲਓ ਜਾਂ ਕਿਸੇ ਰੀਜ਼ਨ ਕਰਕੇ ਵੀ ਕਹਿ ਲਓ। ਬਾਕੀ ਦੂਸਰੀ ਗੱਲ ਇਹ ਆ ਕਿ ਜਿਹੜੀਆਂ ਪ੍ਰੋਬਲਮਸ ਹੋਰ ਜਿਹੜੀਆਂ ਨਾਲ ਆ, ਜਿਹੜੀਆਂ ਸਾਡੇ ਹੱਥ 'ਚ ਆ, ਉਹ ਆ ਕਿ ਸਾਡੀ ਹਾਇਰਿੰਗ ਪ੍ਰੋਸੈਸ ਬਹੁਤ ਗਲਤ ਹੈਗਾ। ਅਸੀਂ ਬਹੁਤ ਗਲਤ ਡਰਾਈਵਰਸ ਹਾਇਰ ਕਰ ਰਹੇ ਹਾਂ, ਬੜੀਆਂ ਗਲਤੀਆਂ ਕਰ ਰਹੇ ਹਾਂ ਹਾਇਰਿੰਗ ਦੇ ਵਿੱਚ, ਆਪਰੇਸ਼ਨਸ ਦੇ ਵਿੱਚ ਬੜੀਆਂ ਗਲਤੀਆਂ ਕਰ ਰਹੇ ਹਾਂ, ਸਾਡੀ ਇੰਸ਼ੋਰੈਂਸ ਕਾਸਟ ਵਧ ਰਹੀ ਹੈਗੀ ਆ। ਇਹ ਚੀਜ਼ਾਂ ਸਾਡੇ ਹੱਥ 'ਚ ਆ, ਇਹਨਾਂ ਚੀਜ਼ਾਂ ਤੇ ਅਸੀਂ ਕੰਟਰੋਲ ਨਹੀਂ ਕਰ ਪਾ ਰਹੇ। ਹੁਣ ਜਿਹਦੇ ਕੋਲ ਪੰਜ ਟਰੱਕ ਆ, ਜੇ ਉਹਦੇ ਚਾਰ ਟਰੱਕ ਖੜੇ ਜਾਂ ਤਿੰਨ ਟਰੱਕ ਖੜੇ ਆ, ਉਹ ਕੋਸ਼ਿਸ਼ ਕਰ ਰਿਹਾ ਵੀ ਜੋ ਕੁਝ ਵੀ ਆ, ਮਤਲਬ ਮੈਂ ਜਿੱਦਾਂ ਦਾ ਵੀ ਆ, ਮਤਲਬ ਚੜਾ ਦਿਆਂ ਇੱਥੇ ਟਰੱਕ ਨੂੰ, ਤੋਰ ਦਿਆਂ, ਮੇਰੀ ਤਾਂ ਜਾਨ ਬਚਦੀ ਆ ਜੇ ਟਰੱਕ ਤੁਰਦਾ ਹੋਊ। ਉਹਦੇ ਲਈ ਉਹ ਕਿਸੇ ਵੀ ਲੈਵਲ ਤੱਕ ਜਾਣ ਨੂੰ ਤਿਆਰ ਹੈਗਾ, ਮਤਲਬ ਕਿ ਤੁਸੀਂ ਯਕੀਨ ਕਰੋ ਕਿਸੇ ਲੈਵਲ ਤੱਕ ਹੋਏ। ਤੇ ਉਹ ਚੀਜ਼ ਜਿਹੜੀ ਆ ਅਲਟੀਮੇਟਲੀ ਜੇ ਜਦੋਂ ਉਸ ਬੰਦੇ ਨੇ ਬਾਹਰ ਜਾ ਕੇ ਉਹ ਟਰੱਕ ਨੇ ਨੁਕਸਾਨ ਕਰਨਾ, ਤੇ ਉਹ ਫਿਰ ਕਹਿੰਦੇ ਨੇ ਹੁੰਦੇ ਵੀ ਉਹ ਥੋੜਾ ਥੋੜਾ ਸਾਰਿਆਂ ਨੂੰ ਵੰਡਿਆ ਜਾਣਾ ਨੁਕਸਾਨ ਜਿਹੜਾ ਆ। ਸੋ ਇਸ ਕਰਕੇ ਅਸੀਂ ਸਿਰਫ ਇਸ ਚੀਜ਼ ਵੱਲ ਨਾ ਧਿਆਨ ਦਈਏ ਕਿ ਫਰੇਟ ਘੱਟ ਵੱਲ, ਅਸੀਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਕੰਟਰੋਲ 'ਚ ਹੈਗੀਆਂ ਉਹਨਾਂ ਵੱਲ ਧਿਆਨ ਦਈਏ ਤਾਂ ਕਿ ਅਸੀਂ ਆਪਰੇਸ਼ਨਸ ਨੂੰ ਠੀਕ ਕਰ ਸਕੀਏ। ਜਿਹੜੀਆਂ ਗਲਤੀਆਂ ਅਸੀਂ ਆਪਰੇਸ਼ਨ 'ਚ ਕਰ ਰਹੇ ਹਾਂ, ਇਹ ਪਹਿਲਾਂ ਸਮਿਆਂ ਦੇ ਵਿੱਚ ਹੁੰਦਾ ਸੀਗਾ ਕਿ ਪੇਪਰ ਤੇ ਸਾਰਾ ਕੰਮ ਹੁੰਦਾ ਸੀ, ਸਕ੍ਰੈਚ ਕਰਕੇ ਡੇਟ ਨਵੀਂ ਪਾਤੀ। ਹੁਣ ਸਾਰਾ ਇਲੈਕਟ੍ਰੋਨਿਕ ਆ।